ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਲਾਚੌਰ ਸੂਰੀ ਹਸਪੀਟਲ, ਡਾਕਟਰ ਭੁਪਿੰਦਰ ਜੀ, ਉਹਨਾਂ ਦੇ ਨਾਲ ਬਾਕੀ ਜਿੰਨੇ ਵੀ ਮੇਰੇ ਵੀਰ ਨਾਲ ਮੇਰੇ ਖੜੇ ਆ, ਇਹਨਾਂ ਦੇ ਨਾਲ ਹੋ ਕੇ ਅੱਜ ਇੱਕ ਆਪਣੇ ਬਲਾਚੌਰ ਇਲਾਕੇ ਨੂੰ ਮੈਸੇਜ ਦੇਣਾ ਚਾਹੁੰਦੇ ਆ ਦੋਸਤੋ, ਕਿ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਵੇ ਕਿ ਸਾਡੇ ਬਲਾਚੌਰ ਇਲਾਕੇ ਦੇ ਵਿੱਚ ਜਿਹੜੇ ਅੱਜ ਸਾਰੇ ਭਰਾ ਰਲ ਕੇ ਆਪਾਂ ਕਾਰਜ ਜਿਹੜੇ ਕਰ ਰਹੇ ਆ, ਸੋ ਉਹਨਾਂ ਕਾਰਜਾਂ ਦੇ ਬਾਰੇ ਆਪਾਂ ਤੁਹਾਨੂੰ ਸੁਚੇਤ ਕਰਨਾ ਚਾਹੁੰਦੇ ਆ ਕਿ ਜਿਵੇਂ ਸਾਡਾ ਵੀਰ ਸਾਡੇ ਕੋਲ ਬਿੰਦਰ ਬਾਠ ਖੜਾ ਹੈ, ਵੀਰ ਦਾ ਪਿੰਡ ਰੱਤੇਵਾਲ ਹੈ। ਵੀਰ ਦੀ ਸੋਚ ਨੂੰ ਸਲੂਟ ਕਰਦਾ ਹਾਂ ਕਿ ਵੀਰ ਦੇ ਫਾਦਰ ਸਾਹਿਬ ਦੀ ਦੋਸਤੋ ਪੱਚੀ ਤਰੀਕ ਨੂੰ ਬਰਸੀ ਆ। ਸੋ ਤੁਸੀਂ ਦੇਖ ਰਹੇ ਹੋ, ਸਵਰਗਵਾਸੀ ਸ੍ਰੀ ਓਮ ਪ੍ਰਕਾਸ਼ ਬਾਠ ਜੀ ਦੀ ਤੀਜੀ ਬਰਸੀ ਨੂੰ ਸਮਰਪਿਤ ਜਿਹੜਾ ਵੀਰ ਆਪਣੇ ਪਿੰਡ ਰੱਤੇਵਾਲ ਵਿਖੇ ਮੈਡੀਕਲ ਕੈਂਪ, ਡੈਂਟਲ, ਖੂਨਦਾਨ ਅਤੇ ਅੱਖਾਂ ਦਾ ਜਿਹੜਾ ਚੈੱਕਅਪ ਕੈਂਪ ਜਿਹੜਾ ਫ੍ਰੀ ਜਿਹੜਾ ਲਗਵਾ ਰਿਹਾ ਹੈ। ਸੋ ਜਿਹਦੇ ਵਿੱਚ ਕੈਂਪ ਦੇ ਵਿੱਚ ਸਾਡੇ ਡਾਕਟਰ ਭੁਪਿੰਦਰ ਸੂਰੀ ਜੀ, ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੇ ਵਾਈਫ ਤੇ ਬਾਕੀ ਇਹਨਾਂ ਦੇ ਸਟਾਫ ਵੱਲੋਂ ਜਿਹੜਾ ਕਿ ਲੋੜਵੰਦ ਪਰਿਵਾਰਾਂ ਨੂੰ ਫ੍ਰੀ ਜਿਹੜੀਆਂ ਦਵਾਈਆਂ ਦਿੱਤੀਆਂ ਜਾਣੀਆਂ ਦੋਸਤੋ, ਤੇ ਨਾਲ ਉਹਨਾਂ ਦੇ ਫ੍ਰੀ ਚੈੱਕਅਪ ਕੀਤੇ ਜਾਣੇ ਆ, ਤੇ ਨਾਲ ਅਗਰ ਕੋਈ ਵੀ ਇਲਾਕੇ ਦੇ ਵਿੱਚ ਕੋਈ ਮੇਜਰ ਪ੍ਰੋਬਲਮ ਹੈ, ਜਿਹੜੀ ਬਿਮਾਰੀ ਹੈ ਜਿਸ ਨੂੰ ਜਿਹੜਾ ਪੀੜਤ ਹੈ ਵਿਚਾਰਾ ਪੈਸੇ ਨਾ ਹੋਣ ਕਰਕੇ ਇਲਾਜ ਨਹੀਂ ਕਰਵਾ ਸਕਦਾ, ਸੋ ਉਹਨਾਂ ਦਾ ਫ੍ਰੀ ਇਲਾਜ ਵੀ ਕੀਤਾ ਜਾਣਾ। ਜਿੰਨੀ ਲੈਸ ਹੋ ਸਕੀ ਹਸਪੀਟਲ ਦੇ ਵਿੱਚ ਉਨੀ ਜਿਹੜੀ ਉਹਨਾਂ ਨੂੰ ਸਹੂਲਤ ਵੀ ਦਿੱਤੀ ਜਾਣੀ ਹੈ। ਤੇ ਬਾਕੀ ਮੈਂ ਭੁਪਿੰਦਰ ਜੀ, ਤੁਸੀਂ ਸੰਗਤ ਨੂੰ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ। ਡਾਕਟਰ ਭੁਪਿੰਦਰ ਸੂਰੀ, ਮੈਂ ਬਿੰਦਰ ਭਾਜੀ ਤੇ ਅਰੋੜੇ ਭਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ। ਇਹ ਕੈਂਪ ਦੇ ਵਿੱਚ ਜਿਹੜੀ ਕਿ ਮੈਡੀਸਿਨ ਬਿਲਕੁਲ ਫ੍ਰੀ ਦਿੱਤੀ ਜਾਣੀ ਹੈ, ਚੈੱਕਅਪ ਬਿਲਕੁਲ ਫ੍ਰੀ, ਤੇ ਜਿਹੜੀ ਕਿ ਸਰਜਰੀ ਉਹ ਆਪਾਂ ਬਿਲਕੁਲ ਹਾਫ ਰੇਟਾਂ ਤੇ ਕਰਾਂਗੇ ਜਿਹੜੇ ਕੈਂਪ ਵਿੱਚ ਪੇਸ਼ੈਂਟ ਆਊਗੇ। ਤੇ ਬਾਕੀ ਜਿੰਨਾ ਵੀ ਹੋਰ ਵੀ ਕੋਈ ਮੇਰੇ ਭੈਣ ਭਰਾ ਬਿਮਾਰ ਆ, ਜਿਨ੍ਹਾਂ ਕੋਲ ਪੈਸਿਆਂ ਦੀ ਬਿਲਕੁਲ ਵੀ ਪ੍ਰੋਬਲਮ ਹੈਗੀ ਹੈ ਬਹੁਤ ਜ਼ਿਆਦਾ, ਤਾਂ ਬਿਲਕੁਲ ਹੀ ਲੈਸ ਰੇਟ ਤੇ ਉਹਦਾ ਇਲਾਜ ਕਰਾਂਗੇ। ਤੇ ਮੈਂ ਇਲਾਕਾ ਨਿਵਾਸੀਆਂ ਨੂੰ ਇਹੀ ਕਹਿਣਾ ਕਿ ਉੱਥੇ ਸਾਰੇ ਹੁੰਮ ਹੁਮਾ ਕੇ ਪਹੁੰਚੋ। ਤੇ ਇਸ ਕੈਂਪ ਦਾ ਜਿਹੜਾ ਮੈਗਾ ਕੈਂਪ ਲੱਗ ਰਿਹਾ, ਜਿਹਦੇ ਵਿੱਚ ਸਾਰਾ ਕੁਝ ਹੀ ਆ, ਖੂਨਦਾਨ ਵੀ ਆ, ਅੱਖਾਂ ਦਾ ਚੈੱਕਅਪ ਵੀ ਆ, ਮੈਡੀਸਿਨ ਵੀ ਆ। ਬਾਕੀ ਜਿਹੜੀਆਂ ਗੱਲ ਆ ਕਿ ਮੇਨ ਜਿਹੜੀ ਆਪਾਂ ਨੂੰ ਕਹਿੰਦੇ ਆ ਬਿਮਾਰੀਆਂ, ਲੇਡੀਜ਼ ਦੀ ਪ੍ਰੋਬਲਮ ਆ, ਉਹ ਆਪਾਂ ਨੇ ਪਿੰਡਾਂ 'ਚ ਬਹੁਤ ਜ਼ਿਆਦਾ ਲੇਡੀਜ਼ ਏਦਾਂ ਦੇ ਨੇ ਜਿਹੜੇ ਨਹੀਂ ਸ਼ੇਅਰ ਕਰਦੇ। ਸੋ ਲੇਡੀਜ਼ ਡਾਕਟਰ ਵੀ ਉੱਥੇ ਜ਼ਰੂਰ ਪਹੁੰਚਣਗੇ। ਮੈਂ ਸਾਰੀਆਂ ਲੇਡੀਜ਼ ਨੂੰ ਇਹ ਅਪੀਲ ਕਰਾਂਗਾ ਕਿ ਆਪਣਾ ਉੱਥੇ ਪਹੁੰਚੀਏ ਤੇ ਇਸ ਦਾ ਲਾਭ ਲਈਏ। ਧੰਨਵਾਦ।
ਸੋ ਨਾਲ ਮੇਰੇ ਵੀਰ ਹੈ ਸਾਡਾ ਮਨਦੀਪ ਵੀਰ, ਜੋ ਵੀਰ ਸਾਡਾ ਖੂਨਦਾਨ ਬਾਰੇ ਤੁਹਾਨੂੰ ਸਾਰਾ ਦੱਸੇਗਾ। ਤੇ ਬਾਕੀ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਖੂਨਦਾਨ ਦਾ ਕੈਂਪ ਹੈ, ਉਹ ਸਾਡਾ ਭਾਜੀ ਸਾਡੇ ਬਜਰੰਗੀ ਵੀਰ ਹੈ, ਜੋ ਕਿ ਗੜ੍ਹੀ ਪਰਮਜੀਤ ਹਸਪੀਟਲ ਵਿਖੇ ਬਲੱਡ ਬੈਂਕ ਜਿਹੜਾ ਚਲਾ ਰਹੇ ਨੇ। ਸੋ ਇਲਾਕੇ ਦੇ ਵਿੱਚ ਬਹੁਤ ਉਹਨਾਂ ਦਾ ਸਾਨੂੰ ਸਹਿਯੋਗ ਹੈ, ਜਿੱਥੇ ਵੀ ਸਾਨੂੰ ਲੋੜ ਹੁੰਦੀ ਉੱਥੇ ਸਾਡੇ ਨਾਲ ਉਹ ਖੜਦੇ ਨੇ ਮੋਢੇ ਨਾਲ ਮੋਢਾ ਲਾ ਕੇ। ਤੇ ਬਾਕੀ ਮਨਦੀਪ ਭਾਜੀ, ਤੁਸੀਂ ਬਲੱਡ ਬਾਰੇ ਜ਼ਰੂਰ ਸੰਗਤ ਨੂੰ ਜਾਣੂ ਕਰਵਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਸਿੰਘ ਕੌਲਗੜ੍ਹ ਜੀ।
ਤੇ ਜਿਹੜਾ ਪੱਚੀ ਮਾਰਚ ਨੂੰ ਅ, ਸਵਰਗੀ ਸ੍ਰੀ ਓਮ ਪ੍ਰਕਾਸ਼ ਜੀ ਉਹਨਾਂ ਦੀ ਜਿਹੜੀ ਬਰਸੀ, ਤੀਜੀ ਬਰਸੀ ਹੈਗੀ ਆ, ਉੱਥੇ ਜਿਹੜਾ ਕੈਂਪ ਲੱਗ ਰਿਹਾ ਤੇ ਉਹਦੇ ਵਿੱਚ ਜੋ ਵੀ ਜਾਣੀ ਕਿ ਜਿੰਨੇ ਵੀ ਕੈਂਪ ਹੈਗੇ ਆ ਤੇ ਬਲੱਡ ਦਾ ਜਿਹੜਾ ਕੈਂਪ ਲੱਗ ਰਿਹਾ, ਉੱਥੇ ਜਿੰਨੇ ਵੀ ਇਲਾਕਾ ਬਲਾਚੌਰ ਦੇ ਜਿੰਨੇ ਵੀ ਮੇਰੇ ਵੀਰ ਭਰਾ ਹੈਗੇ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਉੱਥੇ ਸਾਰਿਆਂ ਨੇ ਪਹੁੰਚਣਾ ਉਸ ਦਿਨ ਪੱਚੀ ਤਰੀਕ ਨੂੰ ਤੇ ਵੱਧ ਤੋਂ ਵੱਧ ਆਪਾਂ ਸਾਰਿਆਂ ਨੇ ਖੂਨਦਾਨ ਕਰਨਾ। ਤੁਹਾਨੂੰ ਪਤਾ ਹੀ ਹੈ, ਖੂਨਦਾਨ ਬਹੁਤ ਜਾਣੀ ਕਿ ਮਹੱਤਵਪੂਰਨ ਹੈਗਾ, ਖੂਨਦਾਨ ਮਹਾਂਦਾਨ ਹੈ। ਤੇ ਜਿੱਥੇ ਵੀ ਸਾਨੂੰ ਕਿਤੇ ਲੋੜਵੰਦ ਬੰਦੇ ਦੀ ਲੋੜ ਪੈਂਦੀ ਹੈ, ਆਪਾਂ ਸਭ ਦੀ ਮਦਦ ਕਰਨੀ ਹੈ ਤੇ ਵੱਧ ਤੋਂ ਵੱਧ ਵੀਰ ਉਸ ਦਿਨ ਪਹੁੰਚੋ। ਜਿਹੜਾ ਕਿ ਆਪਾਂ ਆਪਣਾ ਖੂਨ ਖਰਾਬਾ, ਵੈਸੇ ਸੜਕਾਂ ਦੇ ਐਕਸੀਡੈਂਟ ਹੁੰਦੇ ਜਾਂ ਹੋਰ ਵੀ ਕਿਤੇ ਲੋੜਵੰਦ ਮਰੀਜ਼ਾਂ ਨੂੰ ਇਹਦੀ ਬਹੁਤ ਜ਼ਰੂਰਤ ਹੁੰਦੀ ਹੈ, ਕਿਉਂਕਿ ਕਈ ਵਾਰ ਨਹੀਂ ਮਿਲਦਾ। ਤੇ ਆਪਾਂ ਸਾਰੇ ਜਿੰਨੇ ਵੀ ਨੌਜਵਾਨ ਵੀਰ ਹੈਗੇ ਆ, ਉਸ ਦਿਨ ਜ਼ਰੂਰ ਪਹੁੰਚੋ ਉੱਥੇ ਰੱਤੇਵਾਲ ਮੇਨ ਚੌਂਕ ਵਿੱਚ ਕੈਂਪ ਜਿਹੜਾ ਲੱਗਣਾ ਹੈ, ਉੱਥੇ ਜ਼ਰੂਰ ਪਹੁੰਚਣਾ ਹੈ।
ਸੋ ਬਾਕੀ ਮੇਰੇ ਨਾਲ ਬਿੰਦਰ ਵੀਰ ਹੈ, ਬਿੰਦਰ ਵੀਰ ਵੀ ਤੁਹਾਡੇ ਨਾਲ ਜਿਹੜਾ ਮੈਸੇਜ ਸਾਂਝਾ ਕਰੂੰਗਾ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸੋ ਮੈਂ ਤਾਂ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਹਾਂ ਤੇ ਮੇਰੇ ਭਰਾ ਮੇਰੇ ਨਾਲ ਖੜੇ ਐ ਤੇ ਨਾਲ ਸਾਡੇ ਡਾਕਟਰ ਮਨਪ੍ਰੀਤ ਸਿੰਘ ਸੀ ਤੇ ਉਹ ਥੋੜੇ ਜਿਹੜਾ ਆ ਨਹੀਂ ਸਕੇ ਇੱਥੇ, ਤੇ ਬਾਕੀ ਇਹਨਾਂ ਦਾ ਵੀਰਾਂ ਦਾ ਬਹੁਤ ਧੰਨਵਾਦ ਹੈ ਜਿਹੜੇ ਨਾਲ ਹੋ ਕੇ ਕਰਾ ਰਹੇ ਐ। ਤੇ ਸੋ ਭਾਜੀ ਤੁਸੀਂ ਹੁਣ।
ਕਿ ਅਗਰ ਆਪਾਂ ਆਪਣੇ ਬਲਾਚੌਰ ਇਲਾਕੇ ਦੇ ਵਿੱਚ ਪੈਂਦੇ ਪਿੰਡਾਂ ਦੇ ਵਿੱਚ ਜਿੰਨੇ ਵੀ ਭਰਾ ਸਾਡੇ ਹੈਗੇ ਨੇ, ਜਿੱਦਾਂ ਹੁਣ ਵੀਰ ਨੇ ਆਪਣੇ ਫਾਦਰ ਸਾਹਿਬ ਦੀ ਬਰਸੀ ਨੂੰ ਸਮਰਪਿਤ ਅੱਜ ਖੂਨਦਾਨ ਕੈਂਪ, ਮੈਡੀਕਲ ਕੈਂਪ ਤੇ ਹੋਰ ਜਿੰਨੇ ਵੀ ਤੁਹਾਨੂੰ ਪਤਾ ਲੋਕਾਂ ਜਿਹੜੇ ਉੱਥੇ ਦੁੱਖ ਦੁੱਖ ਦੇਖੇ ਜਾਣੇ ਆ, ਸੋ ਇਸ ਤੋਂ ਵੱਡਾ ਕੋਈ ਕਾਰਜ ਨਹੀਂ ਹੈਗਾ। ਸੋ ਮੈਂ ਇਹ ਕਹੂੰਗਾ ਕਿ ਤੁਸੀਂ ਵੀ ਐਦਾਂ ਸਾਰੇ ਅੱਗੇ ਹੋਵੋ ਆਪਣੇ ਆਪਣੇ ਇਲਾਕੇ ਦੇ ਵਿੱਚ। ਤੁਹਾਨੂੰ ਵੀ ਅਗਰ ਤੁਸੀਂ ਕਿਸੇ ਦਾ ਜਨਮ ਦਿਨ ਵੀ ਮਨਾਉਣਾ ਹੈ ਜਾਂ ਕਿਸੇ ਦੀ ਬਰਸੀ ਵੀ ਮਨਾਉਣੀ ਹੈ ਤਾਂ ਐਦਾਂ ਮਨਾਈ ਜਾਵੇ ਜਿੱਦਾਂ ਅੱਜ ਵੀਰ ਇਹ ਮਨਾ ਰਹੇ ਆ ਆਪਣੇ ਫਾਦਰ ਸਾਹਿਬ ਦੀ। ਸੋ ਆਪਾਂ ਜੇ ਅਗਰ ਐਦਾਂ ਦੇ ਕਾਰਜ ਕਰਦੇ ਹਾਂ ਤਾਂ ਆਪਣੇ ਇਲਾਕੇ ਦੇ ਵਿੱਚ ਘੱਟੋ ਘੱਟ ਜਿਹੜੀ ਗਰੀਬੀ ਹੈ ਉਹ ਘਟ ਸਕੇਗੀ ਤੇ ਜਿੰਨੇ ਵੀ ਭੈਣ ਭਰਾ ਸਾਡੇ ਬਿਮਾਰੀ ਤੋਂ ਪੀੜਤ ਹੈ, ਉਹਨਾਂ ਦਾ ਜਿਹੜਾ ਦੁੱਖ ਦੇਖਿਆ ਜਾ ਸਕਦਾ ਹੈ। ਸੋ ਇਹੀ ਬੇਨਤੀ ਹੈ ਜੀ। ਸੋ ਮੈਂ ਬਾਕੀ ਜਿੰਨੇ ਵੀ ਮੇਰੇ ਭਰਾ ਅੱਜ ਮੇਰੇ ਕੋਲ ਸਮਾਂ ਕੱਢ ਕੇ ਸਾਡੇ ਨਾਲ ਖੜੇ ਆ, ਸਾਡੇ ਕੋਲ ਪਹੁੰਚੇ ਆ, ਸੋ ਇਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਸੋ ਪੱਚੀ ਤਰੀਕ ਕਰ ਲਓ ਨੋਟ ਸਾਰੇ ਮੇਰੇ ਭੈਣ ਭਰਾ, ਜਰੂਰ ਪਹੁੰਚਿਓ ਜੀ। ਜਿੰਨੇ ਵੀ ਭੈਣ ਭਰਾ ਸਾਡੇ ਨਾਲ ਜੁੜ ਕੇ ਸਾਡੇ ਫੇਸਬੁੱਕ ਪੇਜ ਤੇ ਸਾਨੂੰ ਫੋਨ ਕਰਦੇ ਨੇ ਕਿ ਬਲੱਡ ਦੀ ਜਿੱਥੇ ਵੀ ਲੋੜ ਹੁੰਦੀ ਹੈ, ਆਪਾਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜਦੇ ਹਾਂ। ਸੋ ਤੁਹਾਨੂੰ ਸਾਰਿਆਂ ਨੂੰ ਪਤਾ, ਸੋ ਹੁਣ ਸਾਨੂੰ ਤੁਹਾਡੀ ਲੋੜ ਆ। ਸੋ ਪਲੀਜ਼ ਆਪਣਾ ਕੀਮਤੀ ਸਮਾਂ।